ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਜਿਵੇਂ ਤੁਹਾਨੂੰ ਪਤਾ ਹੀ, ਆਪਾਂ ਜਿੱਦਾਂ ਦੇ ਹੀ ਵਲੌਗਿੰਗ ਕਰਨ ਲੱਗੇ ਹਾਂ, ਆਪਾਂ ਪੱਗ ਅੱਜ ਪਹਿਲੀ ਵਾਰ ਬੰਨੀ ਹੈ। ਤੇ ਤਕਰੀਬਨ ਵੈਸੇ ਤਾਂ ਪਹਿਲਾਂ ਬੰਨ੍ਹਦੇ ਰਹੇ ਹਾਂ ਨੌਵੀਂ ਦਸਵੀਂ ਕਲਾਸ ਤੱਕ, ਵੈਸੇ ਵਲੌਗਿੰਗ 'ਚ ਅੱਜ ਆਪਾਂ ਜਿਹੜੀ ਪੱਗ ਹੈ ਉਹ ਪਹਿਲੀ ਵਾਰ ਲੈ ਕੇ ਆਏ ਹਾਂ। ਸੋ ਤੁਸੀਂ ਵਲੌਗ 'ਚ ਵੀਡੀਓ ਪੱਗ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਸੋ ਜ਼ਰੂਰ ਦੱਸਿਓ। ਤੇ ਸਾਡੇ ਸਾਰੀਆਂ ਵੀਡੀਓ ਦੇਖਣ ਲਈ, ਸਾਡੇ ਸਾਰੇ ਬਲੌਗ ਦੇਖਣ ਲਈ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ। ਤੇ ਸਾਡੇ ਪੱਗ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਪੱਗ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਜੇ ਤੁਸੀਂ ਵਧੀਆ ਕਮੈਂਟ ਕਰੇ ਜਾਂ ਵਧੀਆ ਚੀਜ਼ ਦੱਸੀ ਤਾਂ ਆਪਾਂ ਹੋ ਸਕਦਾ ਪੱਗ ਨੂੰ ਆਪਾਂ ਰੈਗੂਲਰ ਕਰ ਲਈਏ। ਤੇ ਸਾਡੇ ਸਾਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, ਤੇ ਇਸ ਤਰ੍ਹਾਂ ਹੀ ਪਿਆਰ ਕਰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਤੁਸੀਂ ਨਵੀਂ ਨਵੀਂ ਵੀਡੀਓ ਦੇਖਦੇ ਰਹੋ। ਹਾਂਜੀ,
ਬਣ ਗਿਆ ਕਿ ਨਾ ਸਰਦਾਰ?
ਬੜੇ ਦਿਨਾਂ ਬਾਅਦ ਪੱਗ ਬੰਨੀ ਹੈ ਜੀ, ਦੇਖਿਓ ਕਿਸ ਤਰ੍ਹਾਂ ਦੀ ਲੱਗੀ, ਦੱਸਿਓ।
ਤਾਂ ਹੀ ਤੇਰਾ ਸਰਦਾਰ ਬਣ ਗਿਆ।
ਹੈ ਹੂੰ
ਹਾਂ, ਚਲੋ ਭਾਈ, ਜਿਉਂਦਾ ਰਹਿ।
ਹਾਂ, ਪੱਗ ਬੜੇ ਚਿਰਾਂ ਬਾਅਦ ਪੱਗ ਬੰਨੀ ਹੈ, ਬੜਾ ਜੀ ਕਰਦਾ ਸੀ ਪੱਗ ਬੰਨਣ ਨੂੰ ਅੱਜ, ਤੇ ਇਸ ਕਰਕੇ ਅੱਜ ਪੱਗ ਬੰਨ ਲਈ। ਤੇ ਤਕਰੀਬਨ ਸਾਰਿਆਂ ਨੇ ਕਿਹਾ ਵੀ ਪੱਗ ਵਧੀਆ ਲੱਗਦੀ ਹੈ, ਪੱਗ ਬੰਨਿਆ ਕਰ। ਹੁਣ ਤੁਸੀਂ ਦੱਸਣਾ ਵੀ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਪੱਗ, ਜਿਸ ਤਰ੍ਹਾਂ ਦੀ ਪੱਗ ਲੱਗੀ ਤਾਂ ਤੁਸੀਂ ਜ਼ਰੂਰ ਦੱਸਿਓ, ਤੇ ਆਪਾਂ ਹੁਣ ਪੱਗ ਨੂੰ ਹੋ ਸਕਦਾ ਆਪਾਂ ਰੈਗੂਲਰ ਹੀ ਕਰ ਲਈਏ।
ਤੇਰੀ ਪੱਗ
ਪੱਗ ਦੇਖੋ ਜੀ, ਦੇਖੋ ਹੈ।
ਐ ਬੰਨਿਆ ਕਰ, ਕੀ ਸੋਹਣੀ ਲੱਗਦੀ ਪੱਗ ਬੰਨਿਆ ਕਰ। ਤਾਂ ਹੀ ਤਾਂ ਕਹਿੰਦੇ ਵਧੀਆ ਪੱਗ ਲੱਗਦੀ ਹੈ ਸੋਹਣੀ।
ਨੇ ਅੱਜ ਪੱਗ ਸੋਹਣੀ ਲੱਗਦੀ ਹੈ ਬਾਈ, ਪੱਗ ਸੋਹਣੀ ਲੱਗਦੀ ਹੈ ਨਾ, ਪੱਗ ਬੰਨ ਕੇ ਰੱਖਿਆ ਕਰ, ਸਹੀ ਲੱਗਦੀ ਹੈ, ਪੱਗ ਬੰਨ ਕੇ ਰੱਖਿਆ ਕਰ।
ਕੋਈ ਟਾਈਮ ਆ ਯਾਰ ਇਹ ਹੁਣ ਹੈ। ਚਲ ਤਾਂ ਧੰਨਵਾਦ ਤੇਰਾ। ਹੈ ਨਾ, ਇਹ ਕੋਈ ਟਾਈਮ ਥੋੜੀ ਆਉਣ ਦਾ ਯਾਰ,
ਉਹ ਚੱਲ ਕੋਈ ਗੱਲ ਨਹੀਂ, ਦਸ ਮਿੰਟ ਲੇਟ, ਦਸ ਮਿੰਟ ਲੇਟ ਆ, ਦਸ ਮਿੰਟ ਵੀਹ ਤੇ ਪੱਚੀ ਤੇ ਆਉਣਾ ਅੱਜ ਪੈਂਤੀ ਆ ਮੇਰਾ, ਬਸ ਦਸ ਮਿੰਟ ਦਾ ਫਰਕ ਪਿਆ।
ਦਸ ਕੀ ਹੈ। ਚੱਲ ਭਾਈ ਤੈਨੂੰ ਮਾਫ ਕਰ ਦਿੰਦੇ ਆ, ਹੋਰ ਕੀ ਇਲਾਜ ਆ ਹੁਣ, ਕੋਈ ਸਾਧਨ ਨਹੀਂ ਹੈਗਾ।
ਹਾਂ ਨਾ, ਪੱਗ ਬੰਨ ਕੇ ਰੱਖਿਆ ਕਰ ਬਾਈ, ਸੋਹਣੀ ਲੱਗਦੀ ਹੈ।
ਚੱਲ ਬਈ ਧੰਨਵਾਦ ਤੇਰਾ। ਅੱਜ ਮੇਰਾ ਮੂਡ ਬਣ ਗਿਆ ਯਾਰ ਪੱਗ ਬੰਨਣ ਦਾ ਵੈਸੇ।
ਤੈਨੂੰ ਹੋਰ ਪੁੱਛ ਲੈ ਕਿਸੇ ਨੂੰ, ਅਗਲਾ ਕਹੂਗਾ ਵੀ ਸੋਹਣੀ ਲੱਗਦੀ ਹੈ।
ਹੈਂ ਨਹੀਂ, ਅੱਜ ਕਹੀ ਕਹਿ ਤਾਂ ਕਹੀ ਨਾ, ਕਹਿੰਦੇ ਪੱਗ ਤੂੰ ਸੋਹਣੀ ਲੱਗਦੀ, ਪੱਗ ਬੰਨਿਆ ਕਰ।
ਇਹ ਤਾਂ ਹੀ ਕਹਿੰਦਾ ਮੈਂ ਤੈਨੂੰ, ਪੱਗ ਬੰਨ ਕੇ ਰੱਖਿਆ ਕਰ ਬਾਈ, ਵਧੀਆ ਲੱਗਦੀ ਹੈ।
ਹਾਂ ਹਾਂ, ਚੱਲ ਹੁਣ ਦੇਖਦੇ ਆ ਯਾਰ, ਅੱਜ ਜੇ ਰੱਖੀ ਗਈ ਸਾਰਾ ਦਿਨ ਨਾ, ਫਿਰ ਆਪਾਂ ਪੱਗ ਕਰਦੇ ਆ ਅੱਜ।
ਹਾਂ, ਪੱਗ ਸਟਾਰਟ ਕਰ।
ਇੱਕ ਇਹ ਹੈ ਪੱਗ ਇਹ ਮੇਰੀ ਵੀ ਨਹੀਂ ਹੈਗੀ, ਪੱਗ ਵੀ ਭਾਈ ਵਾਲੀ ਹੈ।
ਹਾਂ, ਪੱਗ ਤੈਨੂੰ ਅੱਜ ਦਵਾ ਲਿਆਉਂਗਾ ਉੱਥੋਂ ਹੋਰ।
ਪਹਿਲਾਂ ਮੈਂ ਆਪਦੀ ਬੰਨਣ ਸਿੱਖਾਂ ਨਾ, ਆਪਦੀ ਪੱਗ ਦੀ ਉਹ ਕਰ ਲਈਏ, ਜੇ ਮੇਰੇ ਸਿਰ ਤੇ ਅੱਜ ਰਹਿ ਗਈ ਫਿਰ ਤਾਂ ਆਪਾਂ ਆਪਦੀ ਪੱਗਾਂ ਲੈ ਲਾਂਗੇ।
ਬਸ ਬਸ ਬਸ, ਮੈਂ ਫੋਨ ਆ ਗਿਆ ਮੇਰੇ ਕੋਲ ਇੱਕ। ਨਾ ਪੱਗ ਬੰਨ ਕੇ ਰੱਖਿਆ ਕਰ, ਪੱਗ ਬੰਨ ਕੇ ਰੱਖਿਆ ਕਰ, ਸੋਹਣੀ ਲੱਗਦੀ ਹੈ ਬਾਈ।
ਗੱਡੀ ਆ ਗਈ, ਗੱਡੀ ਆ ਗਈ, ਦੇਖ ਨਾ। ਚੱਲ ਬੰਨਿਆ ਕਰਾਂਗੇ ਯਾਰ ਆਪਾਂ ਹੁਣ, ਠੀਕ ਹੈ।
ਹਾਂ, ਹੈਲੋ।
ਚਲੋ ਬਾਕੀ ਇੱਥੇ ਆਪਣੇ ਦੋਸਤ ਮਿੱਤਰਾਂ ਨੇ ਲਾ ਰੱਖਿਆ ਲੰਗਰ ਬ੍ਰੈਡਾਂ ਦਾ, ਤੇ ਆਪਾਂ ਕਾਫੀ ਦਿਨਾਂ ਦੇ ਫੋਨ ਕਰਨ ਲੱਗ ਰਹੇ ਸੀ ਬਾਈ ਤੁਸੀਂ ਲੰਗਰ 'ਤੇ ਪਹੁੰਚੋ, ਲੰਗਰ 'ਤੇ ਪਹੁੰਚੋ। ਤੇ ਤਕਰੀਬਨ ਆਪਾਂ ਹੁਣ ਲੰਗਰ 'ਤੇ ਪਹੁੰਚੇ ਹਾਂ ਤੇ ਦੇਖਦੇ ਹਾਂ ਬਾਈਆਂ ਨੇ ਕੀ ਕੁਛ ਬਣਾ ਰੱਖਿਆ। ਤੇ ਇਹ ਬ੍ਰੈਡਾਂ ਦਾ ਲੰਗਰ ਚੱਲ ਰਿਹਾ ਤੇ ਨਾਲ ਚਾਹ ਦਾ ਲੰਗਰ ਹੈ। ਤੇ ਬਾਈ ਬਾਕੀ ਅੰਦਰ ਮਿਲਦੇ ਆ ਸਾਰਿਆਂ ਨਾਲ ਚੱਲ ਕੇ। ਸਪੀਕਰ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ ਤੇ ਬਾਈ ਚੱਲਦੇ ਆ ਅੰਦਰ। ਹਾਂਜੀ, ਕੀ ਹਾਲ ਹੈ? ਪਹੁੰਚ ਗਏ?
ਤੇ ਅੰਦਰ ਆਪਣੇ ਨਾਲ ਦੇ ਨਾਲ ਬ੍ਰੈਡ ਬਣਨ ਲੱਗੇ ਪਏ ਨੇ, ਚਾਹ ਬਣਨ ਲੱਗੀ ਪਈ ਹੈ ਤੇ ਸੰਗਤਾਂ ਵਾਸਤੇ ਲੰਗਰ ਤਿਆਰ ਹੋਣ ਲੱਗਿਆ ਪਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕਿਵੇਂ ਚੱਲ ਰਿਹਾ ਕੰਮ?
ਬਹੁਤ ਵਧੀਆ। ਸਵੇਰ ਦੇ ਤੁਸੀਂ ਲੇਟ ਹੋ, ਤੁਸੀਂ ਲੇਟ ਹੋ, ਸਵੇਰ ਦਾ ਚੱਲ ਰਿਹਾ।
ਹੈ ਮੈਂ ਯਾਰ ਪੁੱਛ ਲਾ ਬਸ, ਬਾਕੀ ਚੱਲ।
ਬਾਤ ਸੁਣੇ ਬੰਦੇ ਨੇ ਬਾतें ਕਰਤੀ ਹੁੰਦੇ ਯਾਰ।
ਹਾਂ, ਬਣਾਈ ਚਲੋ ਨਾਲ ਦੀ ਨਾਲ। ਆ ਜਾਓ, ਕਿੱਧਰ ਹੈ ਫਤਿਹ?
ਫਤਿਹ ਬਰਾਤ ਲੈ ਗਿਆ, ਬਰਾਤ ਲੈ ਗਿਆ, ਬਰਾਤ।
ਹੈ ਬਰਾਤ ਕਦੇ ਉਰੇ ਪ੍ਰੋਗਰਾਮ ਆ, ਬਰਾਤਾਂ ਰੋਂਦਾ ਫਿਰਦਾ
ਹੋਰ
ਚੱਲ।
ਇਹ ਕੁੜੀ, ਇਹ ਕੁੜੀ ਆਪਣੀ ਹੈ ਇਹ। ਇਹਦੀ ਵੀਡੀਓ ਬਣਾ ਜਾਂ ਵੀਡੀਓ ਬਣਾ ਫਿਰ ਭੰਗੜਾ ਪਾ ਭੰਗੜਾ।
ਕਿਹਦੀ ਆ? ਹੈ ਹੈ ਇਹਨੂੰ ਇਹਨੂੰ ਪਾਉਣਾ ਹੀ ਨਹੀਂ ਆਉਂਦਾ।
ਇਹ ਤਾਂ ਬਹੁਤ ਤੇਜ਼ ਆ।
ਹੈ ਹੂੰ ਚੱਲ ਦੇਖਦੇ ਆ, ਬ੍ਰੈਡ ਖਾਈਏ ਜੀ।
ਇਹ ਲੈ ਬ੍ਰੈਡ।
ਆਹ ਬੰਦਾ ਭੁੱਖਾ ਬਹੁਤ ਆ ਨਾ, ਇਹਨੇ ਸਵੇਰੇ ਆਪੇ ਲੰਗਰ ਲਾਇਆ, ਹੁਣ ਆਪੇ ਭੁੱਖਾ ਮਰਨ ਲੱਗ ਰਿਹਾ ਹੁਣ।
ਹੋਰ ਬਾਈ, ਲੋਕਾਂ ਨੂੰ ਖਵਾਉਂਦੇ ਰਹੇ ਅਸਾਂ।
ਹੈ ਆਪ ਭੁੱਖਾ ਮਰ ਗਿਆ ਹੁਣ।
ਹੋਰ
ਹੁਣ ਅਸੀਂ ਹੋਰ ਲੰਗਰ ਚੱਲੇ ਆ ਕਿਤੇ ਹੈ ਵੀ ਕੋਈ ਲੰਗਰ ਮਿਲ ਗਿਆ ਸਾਨੂੰ ਖਾਣ ਨੂੰ।
ਦੇਖਦੇ ਹਾਂ ਜੇ ਚੱਲਦਾ ਹੋਇਆ।
ਹੁਣ ਅਸੀਂ ਲੰਗਰ ਦੇਖਦੇ ਹਾਂ, ਹੋਰ ਕੋਈ ਸਾਨੂੰ ਖਾਣ ਨੂੰ ਮਿਲ ਗਿਆ। ਇੱਕ ਲੱਗ ਰਿਹਾ ਹੋਰ ਲੰਗਰ 'ਚ ਹੈ।
ਗੁਰਦੁਆਰਾ ਗੁਰਦੁਆਰਾ ਉੱਟੂ
ਹੈ ਇਹ ਤੁਸੀਂ ਇੰਨੇ ਕਿਉਂ ਹਵਲੇ ਹੋ ਗਏ ਵੀ ਤੁਸੀਂ ਆਪਦਾ ਲੰਗਰ ਆਪ
ਨਹੀਂ ਤੇ ਗੁਰੂ ਅਸੀਂ ਭਾਈ ਲੰਗਰ ਲਾ ਕੇ ਲੋਕਾਂ ਦੇ ਮਨ ਨੂੰ ਸ਼ਾਂਤੀ ਫੇਰ ਨਹੀਂ ਪਈ। ਲੋਕ ਮੈਂ ਅਸੀਂ ਲੋਕਾਂ ਦੇ ਕਹ ਲੋਕਾਂ ਸਰੇ ਪਿਆ, ਲੋਕ ਸ਼ਗਨ ਨਾਲ ਲਿਫਾਫੇ ਭਰ ਭਰ ਕੇ ਲੈ ਗਏ ਬਾਈ।
ਤਾਂ ਕਿਵੇਂ ਸੋਚ ਲਿਆ ਵੀ ਤੁਸੀਂ ਇੰਨਾ ਕਿਉਂ ਚੱਲਿਆ ਵੀ ਲੰਗਰ?
ਉਹ ਲੋਕਾਂ ਨੇ ਲਿਫਾਫੇ ਕੀ ਡੋਲੂ ਹੀ ਭਰ ਸਾਨੂੰ ਚਾਹ ਨਾਲ, ਫੇਰ ਨਹੀਂ ਲੋਕਾਂ ਨੂੰ ਸਬਰ ਆਇਆ ਵੀ ਦੱਸੋ ਚਾਹ ਨਹੀਂ ਦੇਖੀ ਕਦੇ।
ਗਲਤ ਹੈ ਕੰਮ ਯਾਰ ਤੁਹਾਡੇ ਵਾਸਤੇ ਜਿਹੜਾ ਲੰਗਰ ਤੁਸੀਂ ਐ ਚਲਾਤਾ ਹੁਣ ਆਪ ਹੈ।
ਹੈਰਾਨ ਰਹਿ ਗਏ ਬਈ, ਹੈਰਾਨ ਰਹਿ ਗਏ ਭੈਣ ਲੋਕਾਂ ਦੇ ਸੌ ਲੈ ਗਏ ਬ੍ਰੈਡ।
ਨਹੀਂ ਭਰਾ, ਇੰਨਾ ਚੱਲੀ ਬਾਹਲਾ ਓਵਰ ਖੁੱਲਾ ਚੱਲ ਰਿਹਾ ਜਦੋਂ ਲੰਗਰ ਤੁਸੀਂ ਬਾਹਲਾ ਚਲਾਤਾ ਨਾ, ਇੰਨਾ ਚਾਹੀਦਾ ਨਹੀਂ ਸੀਗਾ। ਚਲੋ ਬਾਕੀ ਚਲੋ ਆਪਾਂ ਸੇਵਾ ਵਾਸਤੇ ਚਲਾਇਆ ਸੀ ਲੰਗਰ, ਆਪਾਂ ਤਾਂ ਆਪਣੇ ਉਹ ਤਾਂ ਅਗਲੇ ਨੇ ਕੰਮ ਜੋ ਕਰੇ ਕਰੇ, ਆਪਾਂ ਆਪਣੇ ਵੱਲੋਂ ਸੇਵਾ ਵਾਸਤੇ ਲਾਇਆ ਸੀਗਾ।
ਭਾਈ ਤੇਰੀ ਗੱਲ ਮੰਨ ਚਲੋ। ਹਾਂ ਚਲੋ, ਆਪਾਂ ਅਗਲੇ ਅਗਲੇ ਕਰਾਇਆ ਆਪਾਂ ਸੇਵਾ ਕਰਤੀ ਨਾ।
ਤੇ ਬਾਈਆਂ ਦਾ ਲੰਗਰ ਲਾਇਆ ਸੀ ਅੱਜ, ਆਪਾਂ ਸਵੇਰੇ ਗਏ ਵੀ ਸੀ ਲੰਗਰ 'ਚ, ਬਹੁਤ ਵਧੀਆ ਲੰਗਰ ਸੀਗਾ। ਪਰ ਜਿਹੜੀ ਤੁਹਾਨੂੰ ਪਤਾ ਸੰਗਤ ਹੁੰਦੀ ਆ, ਹਾਂ, ਉਹ ਥੋੜੇ ਖਾਣ ਵਾਲੇ ਪਾਸੇ ਘੱਟ ਜ਼ਿਆਦਾ ਘੱਟ ਸੀਗੀ ਤੇ ਲਿਫਾਫ,
ਲੋਕਾਂ ਦੀ ਭਾਵਨਾ ਥੋੜੀ ਨਾ ਸਿਸਟਮ ਸਵਾਦ ਸਵਾਦ ਵਾਲੇ ਪਾਸੇ ਹੋ ਗਈ, ਉਹ ਨਹੀਂ ਦੇਖਦੇ ਆ। ਉਹਨਾਂ ਕਿਸੇ ਨੇ ਇਹ ਨਹੀਂ ਪੁੱਛਿਆ ਬਾਈ ਵੀ ਕਿਸ ਚੀਜ਼ ਦਾ ਲਾ ਰੱਖਿਆ ਇਹ, ਕੀ ਗੱਲਬਾਤ ਆ, ਕਿਸੇ ਨੇ ਇਹ ਨਹੀਂ ਪੁੱਛਿਆ, ਸਿਰਫ ਖਾ ਇੱਕ ਸਵਾਦ ਤੱਕ ਸੀਮਿਤ ਰਹਿ ਗਏ ਉਹ।
ਹਾਂ ਹਾਂ ਵੀ ਲਿਫਾਫੇ ਭਰ ਭਰ ਲਿਜਾਣ ਦੀ ਹੋ ਗਈ।
ਹਾਂ ਹਾਂ,
ਤੇ ਬਾਕੀ ਹੁਣ ਦੇਖਦੇ ਹਾਂ, ਜੇ ਅਸੀਂ ਦੇਖਦੇ ਹਾਂ ਫਿਰ।
ਉਹ ਲਾ ਸਾਈਡ ਉਰੀ ਮੋੜ ਲੈ, ਇੱਧਰ ਮੋੜ ਲਾ।
ਹੁਣ ਸਾਨੂੰ ਸਾਰਿਆਂ ਨੂੰ ਭੁੱਖ ਲੱਗੀ ਪਈ ਹੈ ਤੇ ਹੁਣ ਕੁਛ ਹੋਰ ਖਾਣ ਨੂੰ ਅਸੀਂ ਬਾਜ਼ਾਰ 'ਚ ਹੁਣ ਜਾ ਰਹੇ ਹਾਂ, ਜੇ ਕਿਤੇ ਮਿਲ ਗਿਆ ਉਸ ਖਾਣ ਨੂੰ ਠੀਕ ਹੈ, ਨਹੀਂ ਫਿਰ ਭਾਈ ਦੇਖਦੇ ਹਾਂ।
ਦੇਖਦੇ ਹਾਂ ਜੇ ਕੁਝ ਹੋਇਆ। ਨਹੀਂ ਫਿਰ ਬਾਜ਼ਾਰ ਜਾਵਾਂਗੇ, ਨਹੀਂ ਫਿਰ ਬਾਜ਼ਾਰ ਉੱਟੂ।
ਚਲੋ ਹਾਂ, ਨਹੀਂ ਫਿਰ ਬਾਜ਼ਾਰ ਤਾਂ ਉੱਠਣਾ ਹੀ ਉੱਠਣਾ ਬਾਜ਼ਾਰ ਨੇ ਤਾਂ।
ਚਲ ਆ ਜਾਓ, ਆ ਜਾਓ।
ਚੱਲ ਆ ਜਾ।
ਇਹ ਡੋਗੀਆਂ ਜੀ ਸਾਡੇ ਹੀ ਦੋਨੋਂ, ਇੱਕ ਆ ਇੱਧਰ ਫਿਰ
ਹਾਂ, ਅਸੀਂ ਲੰਗਰ ਦਾ ਕਦੇ ਬਹਾਨਾ ਲਾਉਂਦੇ, ਅਸੀਂ ਅਸੀਂ ਆਏ ਤੇ ਚਾਹ ਪੀਣਾ, ਤੇ ਚਾਹ ਸਾਨੂੰ ਕਿਤੇ ਮਿਲੀ, ਫਿਰ ਅਸੀਂ ਇਕੜੀ ਅਸੀਂ ਘਰੇ ਆ ਗਏ ਕਿਤੇ।
ਨਾਲੇ
ਤੇ ਆਹ ਆਪਣੀ ਇਸ ਟਾਈਮ ਆਹ ਲਓ ਜੀ ਚਾਹ ਹੈ, ਚਾਹ ਪੀਣ ਆਇਆ। ਲੰਗਰ ਦਾ ਅਸੀਂ ਤੁਹਾਨੂੰ ਇੱਕ ਮਖੌਲ ਕਰ ਰਹੇ ਤੇ ਵੀ ਅਸੀਂ ਲੰਗਰ ਖਾਣ ਚੱਲੇ ਹਾਂ ਕਿਤੇ।
ਕੌਲ ਚੱਲ ਗਈ ਚਾਹ।
ਅਸੀਂ ਪੀਣੀ ਸੀ ਚਾਹ। ਚਾਹ ਸਾਨੂੰ ਅੱਜ ਕਾਫੀ ਟਾਈਮ ਹੋ ਗਿਆ ਸਾਨੂੰ ਚਾਹ ਮਿਲੀ ਨਹੀਂ ਸੀਗੀ। ਤੇ ਚਾਹ ਪੀਣ ਹੁਣ ਆਪਾਂ ਮੇਰੇ ਯਾਰ ਦੋਸਤ ਹੈ ਕੁਲਵੰਤ ਸਿੰਘ, ਇਹਦੇ ਘਰ ਆਏ ਸੀਗੇ। ਤੇ ਹੁਣ ਮਾਤਾ ਜੀ ਫੜਾ ਕੇ ਗਏ ਨੇ ਸਾਨੂੰ ਚਾਹ। ਤੇ ਆਹ ਆਪਣੇ ਪਹਿਰੇਦਾਰ ਸਾਹਿਬ ਲਵੇ ਖੜੇ ਨੇ। ਹੂੰ ਤੇ ਚਾਹ ਪੀਂਦੇ ਆ, ਆਜੋ।
ਹਾਂ, ਕੀ ਰੌਲਾ ਮਾਰ ਕੇ?
ਦਵਾਈ ਖਤਮ ਕਰਤੀ ਮੇਰੀ।
ਕਿਨੇ ਤੈਂ ਓਏ?
ਉਹਨੇ।
ਦਵਾਈਆਂ ਦਵਾਈਆਂ ਹੋ ਗਈਆਂ। ਸਭ ਤੋਂ ਪਹਿ- ਤੈਂ ਚਲਾ ਦੀ ਕੰਮ ਸਭ ਤੋਂ ਪਹਿਲਾਂ। ਹਾਂ, ਇਹਨੇ ਆਓ ਬੈਠਾ। ਮਨਿੰਦਰ ਤੋਂ ਸਟਾਰਟ ਹੋ ਦੀ ਬਿਮਾਰੀ ਹੈ।
ਹਾਂ।
ਇਹਨੇ ਪਹਿਲਾਂ ਅੰਗਰੇਜ਼ੀ ਖਾਧੀ ਵਿਚਾਰੇ, ਠੀਕ ਨਹੀਂ ਹੋਇਆ, ਹੁਣ ਦੇਸੀ ਖਾ ਰਿਹਾ।
ਹੁਣ ਤਾਂ ਠੀਕ ਹੈ। ਹਾਂ, ਚਾਚਾ ਤੇ
ਉਹ ਪਿੰਡ ਗਏ ਨੇ।
ਕੀ ਕਰਨਾ?
ਪਤਾ ਨਹੀਂ।
ਹੂੰ।
ਸਰੀਆ ਸੁਰਿਆ ਕੁਛ ਕਹਿੰਦੇ ਸੀ।
ਹਾਂ ਬਈ, ਤੂੰ ਕੀ ਕਰਦਾ?
ਕੁਛ ਨਹੀਂ।
ਹੂੰ, ਗੇਮਾਂ ਖੇਡਣ ਦਾ ਧਿਆਨ ਬਾਕੀ ਉਧਰ ਕੋਈ ਵੀ ਨਹੀਂ ਗਿਆ।
ਜਾਂਦੇ ਗੁਰੂ, ਦਵਾਈ ਤੇ ਲੈ ਜੀਏ।
ਹੈਂ ਹੈਂ?
ਦਵਾਈ ਤੇ ਲੈ ਜੀਏ।
ਅੱਛਾ, ਚਲ ਜਾਓ ਫਿਰ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ, ਤੇ ਤਕਰੀਬਨ ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਘਰੇ ਤੇ ਆਪਾਂ ਹੁਣ ਕਰਦੇ ਹਾਂ ਆਪਣਾ ਡਰੈਸ ਚੇਂਜ ਵਗੈਰਾ। ਤੇ ਅੱਜ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਤੇ ਸਾਡਾ ਜਿਹੜਾ ਪ੍ਰੈਂਕ ਸੀਗਾ ਛੋਟਾ ਛੋਟਾ ਜਿਹਾ ਕਰਿਆ ਹੋਇਆ ਲੰਗਰ ਵਾਲਾ, ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਤੇ ਸਾਡੀ ਪੱਗ ਕਿਸ ਤਰ੍ਹਾਂ ਦੀ ਲੱਗਦੀ ਹੈ ਉਹ ਦੱਸੋ। ਜੇ ਕਮੈਂਟ ਤੁਹਾਡੇ ਵਧੀਆ ਆਏ ਤਾਂ ਪੱਗ ਪਰ ਰੈਗੂਲਰ ਕਰਾਂਗੇ। ਤੇ ਬਾਕੀ ਅੱਜ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਿਆ, ਚੈਨਲ ਨੂੰ ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ, ਵੀਡੀਓ ਵਧੀਆ ਲੱਗੇ ਕਮੈਂਟ ਕਰਿਆ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਸੋ ਜਲਦ ਮਿਲਦੇ ਜੀ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।